ਦੂਸਰਾ, ਵਿਸਾਖੀ ਦੇ ਦਿਹਾੜੇ ਦੇ ਉੱਤੇ, ਖਾਲਸੇ ਦੇ ਜਨਮ ਦਿਹਾੜੇ ਦੇ ਉੱਤੇ ਸਾਡੇ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ ਇੱਕੋ ਦਿਨ ਤੇਰਾਂ ਹਜ਼ਾਰ ਦੋ ਸੌ ਅਠਵੰਜਾ ਪ੍ਰਾਣੀ ਗੁਰੂ ਵਾਲੇ ਬਣੇ। ਸਾਡਾ ਟੀਚਾ ਸੀ ਐਤਕੀ ਕਿ ਸਾਰਿਆਂ ਨੂੰ ਅਨੰਦਪੁਰ ਸਾਹਿਬ ਇਕੱਠੇ ਕੀਤਾ ਜਾਵੇ, ਪਰ ਕੁਝ ਪ੍ਰਸਥਿਤੀਆਂ ਇਦਾਂ ਬਣ ਗਈਆਂ, ਉਹਦੇ ਕਰਕੇ ਇਹ ਅੰਮ੍ਰਿਤ ਸੰਚਾਰ ਵੱਖ-ਵੱਖ ਜ਼ੋਨਾਂ ਦੇ ਵਿੱਚ, ਤਿੰਨਾਂ ਜ਼ੋਨਾਂ ਦੇ ਵਿੱਚ ਕੀਤੇ ਗਏ। ਸੋ ਪ੍ਰਬੰਧਕਾਂ ਨੂੰ ਵੀ ਤੇ ਪ੍ਰਚਾਰਕਾਂ ਨੂੰ ਵੀ, ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹ ਸਾਰੇ ਵਧਾਈ ਦੇ ਪਾਤਰ ਹੈ। ਇੱਕ ਜਿਹੜੀ ਅੱਜ ਅਹਿਮ ਤੌਰ ਤੇ ਪ੍ਰੈਸ ਕਾਨਫਰੰਸ ਰੱਖੀ ਸੀ, ਉਹ ਰੱਖੀ ਆ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਜੀ rajoana ਤੇ ਉਹਨਾਂ ਦੇ ਨਾਲ ਸਾਡੇ ਭਾਈ ਜਗਤਾਰ ਸਿੰਘ ਜੀ ਹਵਾਰਾ। ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਡਿਟੇਲ ਵੀ ਸਾਂਝੀ ਕਰਨੀ ਚਾਹੁੰਦਾ ਤੇ ਮੈਂ ਨਾਲ ਦੀ ਨਾਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੇ Honourable Supreme Court of India, ਉਹਨਾਂ ਨੂੰ ਵੀ ਇਹ ਐਗਜ਼ੈਕਟਿਵ ਦੇ ਵਿੱਚ ਅੱਜ ਸਾਡਾ ਡਿਸਕਸ ਹੋਇਆ ਕਿ ਉਹਨਾਂ ਨੂੰ ਵੀ ਇੱਕ ਇਹ ਅਪੀਲ ਕੀਤੀ ਜਾਵੇ ਸੁਨਿਮਰ ਤੌਰ ਦੇ ਉੱਤੇ। ਉਹ ਮੈਂ ਤੁਹਾਡੇ ਨਾਲ ਬਾਅਦ ਨਾਲ ਸਾਂਝੀ ਕਰਦਾ, ਕਿਉਂਕਿ ਇਹ ਜਿਹੜਾ ਟਰਾਇਲ ਸੀਗਾ ਇਹ ਸਤਾਈ ਸੱਤ ਦੋ ਹਜ਼ਾਰ ਸੱਤ ਨੂੰ ਕਨਕਲੂਡ ਹੋਇਆ ਸੀ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ rajoana, ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਫਾਂਸੀ ਦੀ ਸਜ਼ਾ, ਭਾਈ ਨਸੀਬ ਸਿੰਘ ਦਸ ਸਾਲ ਦੀ ਕੈਦ, ਭਾਈ ਗੁਰਮੀਤ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ ਤੇ ਭਾਈ ਸ਼ਮਸ਼ੇਰ ਸਿੰਘ ਜੀ ਨੂੰ ਉਮਰ ਕੈਦ ਹੋਈ ਸੀ। ਬਾਰਾਂ ਦਸ ਵੀਹ ਸੌ ਦਸ ਨੂੰ ਇਹ ਭਾਈ rajoana ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹ ਕਨਫਰਮ ਕੀਤੀ ਗਈ, ਕਿਉਂਕਿ ਉਹਨਾਂ ਨੇ ਕੋਈ ਅਪੀਲ ਨਹੀਂ ਸੀ ਪਾਈ। ਥੱਲੜੀ ਕੋਰਟ 'ਚ ਵੀ ਉਹਨੇ ਕਨਫੈਸ਼ਨ ਕੀਤਾ ਸੀ ਤੇ ਉੱਤੇ ਅਪੀਲ ਨਹੀਂ ਪਾਈ, ਇਸ ਕਰਕੇ ਉਹ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਉਹ ਕਨਫਰਮ ਕਰ ਦਿੱਤੀ ਗਈ। ਬਾਕੀ ਜਿਹੜੀਆਂ ਅਪੀਲਾਂ ਸੀ ਉਹ ਵੱਖੋ ਵੱਖਰੇ ਸਮੇਂ ਵੱਖਰੀਆਂ ਵੱਖਰੀਆਂ ਸੁਣੀਆਂ ਗਈਆਂ। ਤੇ ਇਸੇ ਤਰਜ਼ ਤੇ ਪੰਜ ਤਿੰਨ ਵੀਹ ਸੌ ਗਿਆਰਾਂ ਨੂੰ ਭਾਈ rajoana ਸਾਹਿਬ ਨੂੰ ਇਕੱਤੀ ਮਾਰਚ ਵੀਹ ਸੌ ਬਾਰਾਂ ਨੂੰ ਫਾਂਸੀ ਦੇਣ ਲਈ ਡੇਟ ਨਿਸ਼ਚਿਤ ਕੀਤੀ ਗਈ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੱਚੀ ਤਿੰਨ ਬਾਰਾਂ ਨੂੰ ਇੱਕ ਮਰਸੀ ਪਟੀਸ਼ਨ ਪਾਈ ਸੀ। ਮੀਨ ਵਾਈਲ ਪੰਜਾਬ ਦੇ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ। ਉਹਨਾਂ ਨੇ ਯਤਨ ਕਰਕੇ ਇਹ ਜਿਹੜੀ ਫਾਂਸੀ ਦੀ ਸਜ਼ਾ ਸੀ ਇਹ ਰੋਕ ਦਿੱਤੀ ਗਈ। ਤੇ ਜਿਹੜੀ ਅਸੀਂ ਮਰਸੀ ਪਟੀਸ਼ਨ ਪਾਈ ਸੀ ਉਹਦੇ ਉੱਤੇ ਅਠਾਈ ਤਿੰਨ ਵੀਹ ਸੌ ਬਾਰਾਂ ਨੂੰ, ਇਹ ਮੈਂ ਤਾਂ ਤੁਹਾਡੇ ਧਿਆਨ 'ਚ ਲਿਆ ਰਿਹਾ ਤਾਂ ਕਿ ਰੂਬਰੂ ਹੋ ਸਕੇ ਵੀ ਕਿੱਦਾਂ ਇਹ ਕੇਸ ਜਿਹੜਾ ਲਮਕਦਾ ਆ ਰਿਹਾ। ਅਠਾਈ ਤਿੰਨ ਬਾਰਾਂ ਨੂੰ ਗ੍ਰਹਿ ਵਿਭਾਗ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਤੇ ਪੱਕੀ ਸਟੇ ਲਾਈ। ਫਿਰ ਸਤਾਈ ਨੌ ਵੀਹ ਸੌ ਉੱਨੀ ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ, ਹੁਣ ਵੀ ਉਹ ਪ੍ਰਧਾਨ ਮੰਤਰੀ ਸਤਿਕਾਰਯੋਗ ਮੋਦੀ ਸਾਹਿਬ ਜੀ ਨੇ ਇੱਥੇ ਇੱਕ ਪੱਤਰ ਲਿਖ ਕੇ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਪੰਜ ਸੌ ਪੰਜਾਹਵਾਂ ਉਹ ਸ਼ਤਾਬਦੀ ਦੇ ਰੂਪ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਇਹਨਾਂ ਦੀ ਫਾਂਸੀ ਦੀ ਜਿਹੜੀ ਸਜ਼ਾ ਭਾਈ rajoana ਸਾਹਿਬ ਦੀ ਤੇ ਦੂਸਰੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ ਉਹਦੇ ਵਿੱਚ ਤਬਦੀਲੀ ਕੀਤੀ ਜਾਊਗੀ। ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਲਾਗੂ ਨਹੀਂ ਕੀਤੀ। ਉਸ ਫੈਸਲੇ ਤੋਂ ਸਰਕਾਰ ਜਿਹੜੀ ਉਹ ਮੁਨਕਰ ਹੋ ਗਈ। ਫਿਰ ਵੀਹ ਸੌ ਵੀਹ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੁਪਰੀਮ ਕੋਰਟ ਦੇ ਵਿੱਚ ਕਿ ਇਹ ਜਿਹੜੀ ਆਰਟੀਕਲ ਇੱਕੀ ਤਹਿਤ ਜਿਹੜੀ ਆ ਇਹ ਜਿਹੜੇ ਮੌਲਿਕ ਫੰਡਾਮੈਂਟਲ ਰਾਈਟ ਆ ਉਹਨਾਂ ਦੀ ਉਲੰਘਣਾ ਆ, ਇਹ ਵੀਹ ਸੌ ਵੀਹ ਚ ਦਾਇਰ ਕੀਤੀ ਗਈ ਸੀ। ਫਿਰ ਇਹਦਾ ਜਿਹੜਾ ਨਿਪਟਾਰਾ ਵੱਖ-ਵੱਖ ਪੇਸ਼ੀਆਂ ਤੇ ਇਹ ਵੀਹ ਦੋ ਪੰਜ ਵੀਹ ਸੌ ਬਾਈ ਨੂੰ ਆਨਰੇਬਲ ਸੁਪਰੀਮ ਕੋਰਟ ਵੱਲੋਂ ਚਾਰ ਬਾਰਾਂ ਵੀਹ ਸੌ ਵੀਹ ਦੇ ਰਾਹੀਂ ਕੰਸਰਨਡ ਅਥਾਰਟੀ ਜਿਹੜੀ ਸੀ ਉਹਨੂੰ ਹਦਾਇਤ ਦਿੱਤੀ ਗਈ ਕਿ ਇਸ ਭਾਈ rajoana ਸਾਹਿਬ ਦੀ ਫਾਂਸੀ ਦੀ ਸਜ਼ਾ ਦਾ ਦੋ ਮਹੀਨਿਆਂ ਦੇ ਵਿੱਚ ਫੈਸਲਾ ਕੀਤਾ ਜਾਵੇ। ਪਰ ਮੈਂ ਅਫਸੋਸ ਨਾਲ ਕਹਿੰਦਾ ਕਿ ਉਹਦੇ ਉੱਤੇ ਸਰਕਾਰ ਦੀ ਕੋਈ ਟਸ ਤੋਂ ਮਸ ਨਹੀਂ ਹੋਈ, ਐਜ it is ਉਹ ਸਟੇਟਸ ਕੋ ਹੀ ਰਿਹਾ। ਆ ਜਿਹੜਾ ਫੈਸਲਾ ਤਿੰਨ ਪੰਜ ਵੀਹ ਸੌ ਤੇਈ ਨੂੰ Honourable Supreme Court of India ਨੇ directed that competent authority in due course of time would again, as and when it is deemed necessary, may deal with the mercy petition and take a further decision accordingly. Writ petition ਜਿਹੜੀ ਇਹ ਡਿਸਪੋਜ਼ ਆਫ ਕੀਤੀ ਜਾਂਦੀ ਹੈ। ਪਰ ਉਹ ਮਰਸੀ ਪਟੀਸ਼ਨ ਦੇ ਪੈਂਡਿੰਗ ਰਹੀ, ਕੋਰਟ ਨੂੰ ਡਾਇਰੈਕਸ਼ਨ ਕੀਤੀ ਸੁਪਰੀਮ ਕੋਰਟ ਨੇ, ਪਰ ਮੈਂ ਕਹਿ ਸਕਦਾ ਹਾਲੇ ਤੱਕ ਵੀ ਉਹ ਉਵੇਂ ਦੀ ਉਵੇਂ ਪਈ ਆ। ਹੁਣ ਫੇਰ ਦੁਬਾਰਾ ਤੋਂ ਭਾਈ rajoana ਸਾਹਿਬ ਦੀ ਮੈਂ ਜਾ ਕੇ ਮੁਲਾਕਾਤ ਵੀ ਕਰਕੇ ਆਇਆ ਸੀ। ਉਹਨਾਂ ਨੇ ਬਹੁਤ ਸਖਤੀ ਨਾਲ ਇਹ ਗੱਲ ਕਹੀ ਸੀ ਵੀ ਤੁਸੀਂ ਮੇਰਾ ਨਿਪਟਾਰਾ ਕਰਾਓ ਛੇਤੀ ਤੋਂ ਛੇਤੀ। ਇਹਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਉਹਨੇ ਕੀਤੀ ਸੀ, ਸ਼੍ਰੋਮਣੀ ਕਮੇਟੀ ਨੂੰ ਵੀ ਹਦਾਇਤ ਕੀਤੀ ਸੀ। ਪਰ ਮੈਂ ਕਹਿ ਸਕਦਾ ਅਸੀਂ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ। ਪਹਿਲਾਂ ਗਿਆਰਾਂ ਮੈਂਬਰੀ ਬਣਾਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਈ ਸੀ। ਤੇ ਮੈਨੂੰ ਕਹਿਣ ਵਿੱਚ ਕੋਈ ਹਰਜ ਨਹੀਂਗਾ ਕਿ ਕਮੇਟੀ ਬਣੀ ਜ਼ਰੂਰ, ਪਰ ਉਹ ਕਮੇਟੀ ਦੀ ਤੋੜ ਭੰਨ ਦਿੱਲੀ ਵਾਲਿਆਂ ਨੇ ਉਦੋਂ ਨਾਲ ਦੀ ਨਾਲੇ ਕਰਤੀ। ਇੱਕੋ ਮੀਟਿੰਗ ਐਸੇ ਹਾਲ ਦੇ ਵਿੱਚ ਸਾਡੀ ਹੋਈ ਸੀ। ਫਿਰ ਪੰਜ ਮੈਂਬਰੀ ਦੀ ਮੀਟਿੰਗ ਵੀ ਇੱਥੇ ਚਾਰ ਪੰਜ ਸਾਡੀਆਂ ਹੋਈਆਂ। ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਆ ਸਾਨੂੰ ਇੱਕ ਜਿਹੜੀ ਉਹਨਾਂ ਨੇ ਹੁਣ ਸਾਨੂੰ ਇੱਕ ਭੇਜੀ ਆ ਈਮੇਲ ਕਰਕੇ ਕਿ ਕੇਸ is closed, ਕਿ ਭਾਈ rajoana ਦਾ ਕੇਸ ਜਿਹੜਾ ਆ ਉਹ CLOSE ਕਰ ਦਿੱਤਾ ਗਿਆ। ਹੁਣ ਜਿਹੜੀ ਨਵੀਂ ਇੱਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਚੱਲ ਰਹੀ ਆ, ਉਹਦੀਆਂ ਪੇਸ਼ੀਆਂ ਵੀ ਰੋਜ਼ ਪੈ ਰਹੀਆਂ, ਪਰ ਥੋੜੇ ਸਮੇਂ ਤੋਂ ਥੋੜੇ ਸਮੇਂ ਤੋਂ ਕਹਿਣ ਤੋਂ ਭਾਵ ਕਿ ਅਠਾਰਾਂ ਮਾਰਚ ਡੇਟ ਫਿਕਸ ਸੀ, ਉਦੋਂ ਉਹ ਡੇਟ ਪੈ ਗਈ ਅੱਠ ਅਪ੍ਰੈਲ। ਤੇ ਸਾਡੇ ਸਲਿਸ ਆਪਣੇ ਵਕੀਲ ਸਾਹਿਬ ਨੇ ਫਿਰ ਇਹ ਬੇਨਤੀ ਕੀਤੀ ਕਿ ਇਹਦੀ ਸੁਣਵਾਈ ਕੀਤੀ ਜਾਵੇ ਤੇ ਅੱਠ ਅਪ੍ਰੈਲ ਪੈ ਗਈ। ਤੇ ਚਾਰ ਨੂੰ ਨਹੀਂ ਐਪਲੀਕੇਸ਼ਨ ਪਾਈ ਸੀ, ਜਿਹਦੀ ਡੇਟ ਹੁਣ ਚੌਵੀ ਚਾਰ ਵੀਹ ਸੌ ਪੱਚੀ ਰੱਖੀ ਗਈ ਆ। ਤੇ ਮੈਂ ਆ ਅੱਜ ਕਿਉਂ ਇਹ ਦੁਬਾਰਾ ਚੱਕਿਆ ਟੇਕ ਅਪ? ਮੈਨੂੰ ਹੁਣ ਇੱਕ ਮੈਸੇਜ ਕਨਵੇ ਹੋਇਆ ਭਾਈ ਬਲਵੰਤ ਸਿੰਘ ਜੀ rajoana ਵੱਲੋਂ। ਉਹ ਕਹਿੰਦੇ ਮੈਨੂੰ ਹੁਣ ਮੌਤ ਦੇ ਵਿੱਚ ਤੇ ਜ਼ਿੰਦਗੀ ਦੇ ਵਿੱਚ ਫਰਕ ਨਹੀਂ ਦਿਸ ਰਿਹਾ, ਮੈਂ ਬਿਲਕੁਲ ਤਿਆਰ ਹਾਂ। ਹੁਣ ਮੇਰਾ ਫੈਸਲਾ ਭਾਰਤ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪਟੀਸ਼ਨ ਵਾਪਸ ਲਵੇ, ਜਿਹੜੀ ਮਰਸੀ ਪਟੀਸ਼ਨ ਪਾਈ ਆ। ਬਹੁਤ ਖੁੱਲ੍ਹ ਕੇ ਉਹਨੇ ਕਿਹਾ ਕਿ ਮੈਨੂੰ ਹੁਣ ਕੋਈ ਇਸ ਗੱਲ ਦਾ ਵਿਯੋਗ ਨਹੀਂ ਤੇ ਮੈਂ ਤਿਆਰ ਹਾਂ। ਤੇ ਮੈਂ ਆ ਕਹਿਣਾ ਚਾਹੁੰਦਾ, ਅੱਜ ਐਗਜ਼ੈਕਟਿਵ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਅਸੀਂ ਤੁਹਾਤੋਂ ਹੁਣ ਇਨਸਾਫ ਮੰਗਦੇ, ਭੀਖ ਨਹੀਂ ਮੰਗਦੇ। ਤੁਸੀਂ either this way or that way, ਜੇ ਤਾਂ ਉਹਦਾ ਫੈਸਲਾ ਤੁਹਾਨੂੰ ਲੱਗਦਾ ਵੀ, ਕਿਉਂਕਿ ਮੈਂ ਬਿੱਟੂ ਸਾਹਿਬ ਉਹਨਾਂ ਦਾ ਨਾਮ ਹੈ ਪੂਰਾ, ਰਮਨੀਤ ਸਿੰਘ ਜੀ ਬਿੱਟੂ, ਉਹਨਾਂ ਨੇ ਜਦੋਂ ਸਹੁੰ ਚੱਕੀ ਸੀ ਤੇ ਬਹੁਤ ਜੋਸ਼ ਖਰੋਸ਼ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਮੈਂ ਇਹ ਜਿਹੜੇ ਬੰਦੀ ਸਿੰਘ ਆ ਇਹਨਾਂ ਦੇ ਬਾਬਤ ਪੂਰਾ ਜ਼ੋਰ ਨਾਲ ਕੇਸ ਟੇਕ ਅਪ ਕਰੂੰਗਾ। ਇਹ ਸਾਨੂੰ ਅੱਜ ਤਾਂ ਮੁੱਦਾ ਚੱਕਣਾ ਪਿਆ ਕਿ ਭਾਈ rajoana ਸਾਹਿਬ ਚੜ੍ਹਦੀ ਕਲਾ ਵਿੱਚ ਆ, ਕੋਈ ਮਾਯੂਸੀ ਨਹੀਂ, ਕਿਸੇ ਪੱਖ ਦੀ ਕੋਈ ਗੱਲ ਨਹੀਂ। ਤੇ ਜਿਹੜਾ ਮਨੁੱਖ ਇਹ ਗੱਲ ਕਹੇ ਕਿ ਮੈਨੂੰ ਹੁਣ ਮੌਤ ਦੇ ਵਿੱਚ ਤੇ ਜੀਵਨ ਦੇ ਵਿੱਚ ਕੋਈ ਫਰਕ ਨਹੀਂ ਦਿਸਦਾ, ਤੇ ਸਮਝ ਲੈਣਾ ਚਾਹੀਦਾ ਕਿ ਹੁਣ ਇਹ ਭਾਰਤ ਦੇ ਸ਼ਾਸਕ ਜਿਹੜੇ ਆ ਇਹ ਫੈਸਲਾ ਕਰਨ। ਅਸੀਂ ਇਨਸਾਫ ਮੰਗਦੇ ਆ, ਭੀਖ ਨਹੀਂ ਮੰਗਦੇ। ਚਲੋ ਵੀਹ ਸੌ ਉੱਨੀ ਚ ਤੁਸੀਂ ਖਾਰਜ ਕਰਤੀ, ਖਤਮ ਹੋਈ ਕਹਾਣੀ। ਤੇ ਹੁਣ ਇੰਨੇ ਲੰਮੇ ਸਮੇਂ ਦਾ ਜਿਹੜਾ ਦੋ ਹਜ਼ਾਰ ਸੱਤ ਤੋਂ ਅਠਾਰਾਂ ਸਾਲ ਹੋ ਗਏ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਹੋਇਆਂ ਨੂੰ। ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਉਮਰ ਕੈਦ ਹੋ ਗਈ ਸੀ। ਬਾਕੀ ਭਾਈ ਲਖਵਿੰਦਰ ਸਿੰਘ ਚਲੋ ਜ਼ਮਾਨਤ ਤੇ ਆ ਗਏ, ਉਹਨਾਂ ਦੇ ਨਾਲ ਭਾਈ ਅਵਤਾਰ ਸਿੰਘ ਜੀ ਤਾਰਾ। ਮੇਰਾ ਕਹਿਣ ਤੋਂ ਭਾਵ ਕਿ ਅੱਜ ਅਸੀਂ ਮੰਗ ਕਰਦੇ ਹਾਂ ਕਿ Honourable Supreme Court of India ਵੀ ਦੋ ਵਾਰੀ ਪਹਿਲਾਂ ਵੀ ਇਹਨਾਂ ਨੂੰ ਤਾੜਨਾ ਕਰ ਚੁੱਕੀ ਆ, ਹੁਣ ਅਠਾਰਾਂ ਮਾਰਚ ਲਈ ਤਾੜਨਾ ਕੀਤੀ ਸੀ ਤਾਂ ਵੀ ਕੋਈ ਫਰਕ ਨਹੀਂ ਪਿਆ। ਇਹ ਇਨਸਾਫ ਕੀਤਾ ਜਾਵੇ ਤੇ ਭਾਰਤ ਸਰਕਾਰ ਨੂੰ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਭਾਈ rajoana ਸਾਹਿਬ ਦਾ ਤੇ ਬੰਦੀ ਸਿੰਘਾਂ ਦਾ ਤੇ ਚੇਚੇ ਤੌਰ ਤੇ ਭਾਈ rajoana ਸਾਹਿਬ ਦਾ ਜਿਹੜਾ ਇਹ ਤੇ ਮੈਂ ਤਾਂ ਫੋਕਸ ਕਰ ਰਿਹਾ, ਉਹਨਾਂ ਨੇ ਚੇਚੇ ਤੌਰ ਤੇ ਮੈਨੂੰ ਕਨਵੇ ਕੀਤਾ ਕਿ ਇਹਦੇ ਉੱਤੇ ਤੁਰੰਤ ਫੈਸਲਾ ਜਿਹੜਾ ਆ ਉਹ, ਉਹ ਮੇਰਾ ਕਰ ਦਿੱਤਾ ਜਾਵੇ। ਸੋ ਦੂਸਰੀ, ਕਿਉਂਕਿ ਅਸੀਂ ਪਿਛਲੇ ਸਮੇਂ ਦੌਰਾਨ ਮੈਂ ਮੀਟਿੰਗ ਕੀਤੀ ਸੀ, ਇੱਥੇ ਪ੍ਰੈਸ ਕਾਨਫਰੰਸ ਨਹੀਂ, ਮੈਂ ਇਕੱਲੇ ਨੇ ਉਹ ਵੀਡੀਓ ਪਾਈ ਸੀ ਜਿਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਨਿਯੁਕਤੀ ਦਾ ਵਿਧੀ ਵਿਧਾਨ ਉਹਦੇ ਬਾਰੇ ਲੋਕਾਂ ਤੋਂ ਸੁਝਾਅ ਮੰਗੇ ਸੀ ਤੇ ਜਿਹਦੀ ਵੀਹ ਤਰੀਕ ਅਸੀਂ ਫਿਕਸ ਕੀਤੀ ਆ। ਬਹੁਤ ਸਾਰਿਆਂ ਦੇ ਆ ਸਾਡੇ ਕੋਲ ਲਿਸਟ ਆ ਜਿਹੜੇ ਜਿਨ੍ਹਾਂ ਦੇ ਸੁਝਾਅ ਆਏ ਆ, ਪਰ ਫੇਰ ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਉਹਨਾਂ ਨੇ ਹਾਲੇ ਘੱਟ ਸੁਝਾਅ ਭੇਜੇ ਆ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਿਰਮੌਰ ਸੰਸਥਾ, ਸੁਪਰੀਮ ਸੰਸਥਾ ਆ ਇਹ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਨਾਲ ਸੰਬੰਧਿਤ ਆ ਤੇ ਉਹ ਵਿਧੀ ਵਿਧਾਨ ਜਿਹੜਾ ਸ਼੍ਰੋਮਣੀ ਕਮੇਟੀ ਦੇ ਪਰਵਿਊ ਦੇ ਵਿੱਚ ਰਹਿ ਕੇ ਬਣਨਾ, ਪਰ ਉਹਦੀ ਨਿਯੁਕਤੀ ਤੇ ਉਹਦੀ ਆਪਣੇ ਜਿੱਦਾਂ ਆਪਾਂ ਕਈ ਵਾਰੀ ਕਹਿ ਦਿੰਦੇ ਜੀ ਹਟਾ ਦਿੱਤੇ ਗਏ, ਉਹਦੇ ਸਾਰੇ ਲਈ ਮੈਂ ਬੇਨਤੀ ਕਰਦਾ ਤੁਹਾਨੂੰ ਪੱਤਰਕਾਰਾਂ ਨੂੰ ਵੀ ਤੁਸੀਂ ਵੀ ਆਪਣੇ ਸੁਝਾਅ ਦੇ ਸਕਦੇ ਹੋ। ਸੋ ਉਹ ਵਿਧੀ ਵਿਧਾਨ ਬਣਾਉਣ ਲਈ ਸ਼ਾਇਦ ਸਾਨੂੰ ਤਰੀਕ ਹੋਰ ਲੰਬੀ ਕਰਨੀ ਪਵੇ, ਕਿਉਂਕਿ ਆ ਸਾਡੇ ਕੋਲ ਜਿੰਨੇ ਕੁ ਆਏ ਆ ਇਹ ਅੱਜ ਈਮੇਲ ਤੋਂ ਅਸੀਂ ਕੱਢ ਕੇ ਸਾਰੇ ਆਪਣੇ ਪੁੱਟ ਅਪ ਕੀਤੇ ਆ। ਸੋ ਇਹਦੇ ਵਿੱਚ ਵੀ ਮੈਂ ਸਮਝਦਾ ਕਿਉਂਕਿ ਸੰਸਥਾ ਸਰਮੌਰ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਨਾਲ ਸੰਬੰਧਿਤ ਸਾਰੇ ਹੀ ਤਖਤ ਸਾਹਿਬਾਨਾਂ ਦੇ ਪ੍ਰਬੰਧ ਵੀ ਆ। ਸੋ ਇਸ ਕਰਕੇ ਮੈਂ ਤੁਹਾਨੂੰ ਤੇ ਬਾਕੀ ਸੰਗਤ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਆਪਣੇ ਜਿਹੜੇ ਉਹ ਸੁਝਾਅ ਭੇਜੇ ਜਾਣ। ਦੂਸਰਾ, ਕਿਉਂਕਿ ਮਹਿੰਗਾਈ ਬਹੁਤ ਹੋ ਗਈ ਆ ਤੇ ਆਮ ਸਾਰਿਆਂ ਦਾ ਹੀ ਇਹ ਹੁੰਦਾ ਜ਼ੋਰ ਕਿ ਸਾਨੂੰ ਕੋਈ ਮਹਿੰਗਾਈ ਭੱਤਾ ਦਿੱਤਾ ਜਾਵੇ। ਪਿਛਲੇ ਸਾਲ ਵੀ ਮੁਲਾਜ਼ਮਾਂ ਨੂੰ ਮਹਿੰਗਾਈ ਭੱਤਾ ਦਿੱਤਾ ਗਿਆ ਤੇ ਇਸ ਵਾਰ ਹਾਲ ਦੀ ਘੜੀ ਚਾਰ ਪਰਸੈਂਟ ਇਹਨਾਂ ਨੂੰ ਜਿਹੜਾ ਉਹ ਮਹਿੰਗਾਈ ਭੱਤਾ ਜਿਹੜਾ ਆ ਉਹ ਦਿੱਤਾ ਜਾ ਰਿਹਾ, ਕਿਉਂਕਿ ਹਾਲੇ ਸਾਲ ਸਾਰਾ ਪਿਆ ਆ ਤੇ ਕਈ ਵਾਰੀ ਫੇਰ ਆਪਾਂ ਆਸਾਂ ਵੱਡੀਆਂ ਰੱਖਦੇ, ਪਰ ਮੇਰਾ ਕਰਨ ਕੰਮ ਕਰਨ ਦਾ ਤੇ ਢੰਗ ਤਰੀਕਾ ਜਿਹੜਾ ਵੱਖਰਾ, ਕਿਉਂਕਿ ਐਜੂਕੇਸ਼ਨ ਦੇ ਅਦਾਰੇ ਆ ਪਿੱਛੇ ਹੁਣ ਆਪਾਂ ਬਜਟ ਪੇਸ਼ ਕੀਤਾ ਤੇ ਬਜਟ ਦੇ ਵਿੱਚ ਐਜੂਕੇਸ਼ਨ ਅਦਾਰਿਆਂ ਦਾ ਅੱਜ ਵੀ ਸਾਡੇ ਤੇ ਵੱਡਾ ਬੋਝ ਖੜਾ, ਬੋਝ ਨੂੰ ਅਸੀਂ ਚੱਕ ਵੀ ਰਹੇ ਹਾਂ, ਕੋਈ ਇਹਦੇ ਵਿੱਚ ਕੋਈ ਚਿੰਤਾ ਦੀ ਗੱਲ ਨਹੀਂ, ਸਾਰੇ ਅਪਡੇਟ ਆ ਅਦਾਰੇ ਸਾਰੇ, ਪਰ ਫੇਰ ਵੀ ਵੱਡਾ ਜਿਹੜਾ ਬਜਟ ਦਾ ਹਿੱਸਾ ਉੱਥੇ ਚਲਿਆ ਜਾਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਕਿ ਜਿਹੜੇ ਬੰਦੀ ਸਿੰਘ ਆ ਇਹ ਗੁਰੂ ਸਾਹਿਬ ਜੀ ਕਿਰਪਾ ਕਰਨ ਮਨ ਸਪਤਿਆ ਪਾਉਣ ਤੇ ਚੇਚੇ ਤੌਰ ਤੇ ਭਾਈ rajoana ਸਾਹਿਬ ਦੇ ਕੇਸ ਦੇ ਵਿੱਚ ਕਿ ਜਿਹੜੇ ਇਨਸਾਫ ਮੰਗਦੇ ਆ ਤੇ ਅਸੀਂ ਵੀ ਇਨਸਾਫ ਹੀ ਮੰਗਦੇ ਆ, ਪਰ ਉਹ ਕਹਿੰਦੇ ਵੀ ਮਰਸੀ ਪਟੀਸ਼ਨ ਵਾਪਸ ਲਓ, ਪਰ ਉਹ ਪਹਿਲਾਂ ਵੀ ਉਹਨੇ ਕਿਹਾ ਸੀ ਕਿਉਂਕਿ ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ, ਜੇ ਮਰਸੀ ਪਟੀਸ਼ਨ ਵਾਪਸ ਵੀ ਲੈ ਲਈ ਕਰਨਾ ਹੀ ਨਹੀਂ ਫੇਰ ਵੀ ਕੁਛ ਨਹੀਂ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਧੇਰੇ ਵਿਚਾਰ ਲਈ ਇਹ ਤੇ ਵੀ ਵਿਚਾਰ ਕਰੂਗੀ, ਪਰ ਇਹ ਮੰਗ ਕਰਦੇ ਆ ਕਿ ਤੁਰੰਤ ਭਾਰਤ ਸਰਕਾਰ ਇਹਦੇ ਉੱਤੇ ਆਪਣਾ ਫੈਸਲਾ ਲਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ rajoana ਦੀ ਮਰਸੀ ਪਟੀਸ਼ਨ ਦੀ ਜਦੋਂ ਪਿਛਲੀ ਵਾਰੀ ਗੱਲ ਚੱਲੀ ਸੀ, ਉਦੋਂ ਵੀ ਸੰਗਤਾਂ ਤੋਂ ਸੁਝਾਅ ਮੰਗੇ ਸੀ, ਉਹ ਕਿਸ ਤਰ੍ਹਾਂ ਦੇ ਸੁਝਾਅ ਆਏ ਸੀ, ਉਹਦੇ ਬਾਰੇ ਕੋਈ ਚਾਨਣਾ ਹੀ ਨਹੀਂ ਪਾਇਆ ਗਿਆ।
ਦੇਖੋ, ਸੁਝਾਅ ਤਾਂ ਅੱਜ ਵੀ ਆਉਂਦੇ ਆ, ਪਰ ਕਿਉਂਕਿ ਅਸੀਂ ਮੁੜ ਕੇ ਸੁਪਰੀਮ ਕੋਰਟ ਨੂੰ ਭਾਈ ਸਾਹਿਬ ਮੂਵ ਹੋ ਗਏ ਸੀ ਵੀ ਆਪਾਂ ਇਹ ਤੁਰੰਤ ਇਹਨੂੰ ਜਿਹੜਾ ਆ, ਤੇ ਸੁਪਰੀਮ ਕੋਰਟ ਨੇ ਇੱਕ ਦੋ ਵਾਰੀ ਉਹਨਾਂ ਨੂੰ ਬਹੁਤ ਜ਼ੋਰ ਨਾਲ ਕਿਹਾ ਵੀ ਆ ਵੀ ਤੁਸੀਂ ਫੈਸਲਾ ਕਿਉਂ ਨਹੀਂ ਲੈਂਦੇ। ਤੇ ਹੁਣ ਵੀ ਆ ਚੌਵੀ ਤਰੀਕ ਹੈਗੀ ਆ, ਚੌਵੀ ਨੂੰ ਪਤਾ ਲੱਗ ਜਾਊਗਾ ਕੀ ਫਰਦਰ ਜਿਹੜਾ ਆ ਆਨਰੇਬਲ ਸੁਪਰੀਮ ਕੋਰਟ ਇਹਨਾਂ ਨੂੰ ਡਾਇਰੈਕਸ਼ਨ ਦਿੰਦੀ ਹੈ।
ਤੇ ਵਿਧੀ ਵਿਧਾਨ ਦੇ ਚੱਕਰ 'ਚ ਪ੍ਰਧਾਨ ਜੀ ਹੋਰ ਕਿਹੜੇ ਕਿਹੜੇ ਸਟੈਪ ਬਣਾਏ ਜਾਣੇ ਨੇ ਜਿਹੜੇ ਵਿਧੀ ਵਿਧਾਨ ਦੇ ਲਈ?
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਇਹ ਬਾਅਦ ਦਾ ਕੰਮ ਆ, ਪਹਿਲਾਂ ਤਾਂ ਸੁਝਾਅ ਆਪਣੇ ਦਿੱਤੇ ਜਾਣ, ਸੁਝਾਵਾਂ ਨੂੰ ਇੱਕ ਕਮੇਟੀ ਬਣਾ ਲਾਂਗੇ। ਉਹ ਸਿਰਫ ਸੁਝਾਵਾਂ ਨੂੰ ਪੱਕੀ ਨਹੀਂ ਹੋਊਗੀ, ਉਹ ਸੁਝਾਅ ਜਿਹੜੇ ਆ ਸਾਰਾ ਉਹਨਾਂ ਦਾ ਮੁਲਾਂਕਣ ਕਰਨਗੇ। ਉਹ ਮੁਲਾਂਕਣ ਦੇ ਵਿੱਚੋਂ ਫਿਰ ਥੋੜਾ ਥੋੜਾ ਕੱਢਦਾ ਕੱਢਦੇ ਅਖੀਰ ਕਿਸੇ ਆਪਾਂ ਫਿਰ ਸਟੇਜ ਤੇ ਪਹੁੰਚਾਂਗੇ।
ਪ੍ਰਧਾਨ ਜੀ, ਜਿਹੜੇ ਸਿੰਘ ਸਾਹਿਬ ਵੱਲੋਂ ਇੱਕ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਲਹਿਰ ਸ਼ੁਰੂ ਕੀਤੀ ਗਈ, ਸ਼੍ਰੋਮਣੀ ਕਮੇਟੀ ਉਹਦੇ 'ਚ ਕੀ ਰੋਲ ਅਦਾ ਕਰੂਗੀ ਜੀ?
ਦੇਖੋ, ਸਾਡਾ ਇਹ ਸਿੰਘ ਸਾਹਿਬਾਂ ਦਾ ਆਪਣਾ ਵੱਖਰਾ ਹੁੰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਵਿੰਗ ਆ। ਆਹ ਮੈਂ ਦੱਸਿਆ ਤੁਹਾਨੂੰ ਵੀ ਤੇਰਾਂ ਹਜ਼ਾਰ ਦੋ ਸੌ ਅਠਵੰਜਾ ਪ੍ਰਾਣੀ ਇਹ ਅੰਮ੍ਰਿਤ ਛਕ ਕੇ ਗਏ ਵਿਸਾਖੀ ਤੇ, ਤੇ ਮੇਰੇ ਆਪ ਦੇ ਹਲਕੇ 'ਚ ਵੀਹ ਤਰੀਕ ਨੂੰ ਵੱਡਾ ਅੰਮ੍ਰਿਤ ਸੰਚਾਰ ਹੋ ਰਿਹਾ ਕੱਲਰ ਆਪਣੇ ਬਾਬਾ ਬਘੇਲ ਸਿੰਘ ਦੀ ਸਮਾਧ ਹਰਿਆਣੇ ਵਿਖੇ। ਸਿੰਘ ਸਾਹਿਬ ਮੁਬਾਰਕ ਆ, ਉਹ ਆਪਣੇ ਤੌਰ ਤੇ ਕਰਨ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਵੀ ਸਮਰੱਥ ਆ। ਸਾਡੇ ਕੋਲ ਇੰਨੇ ਪ੍ਰਚਾਰਕ ਆ ਵੱਖ-ਵੱਖ ਜ਼ੋਨਾਂ ਦੇ, ਔਰ ਮੈਂ ਮਾਲਵੇ 'ਚ ਵੀ ਦੇਖਦਾ ਉਧਰ ਵੀ ਅੰਮ੍ਰਿਤ ਸੰਚਾਰ ਹੋ ਰਹੇ ਆ। ਈਵਨ ਸਾਡੇ ਪੰਜਾਬੋਂ ਬਾਹਰ ਉਹ ਵੀ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਹੋ ਰਿਹਾ। ਸਿੰਘ ਸਾਹਿਬ ਵੀ ਆਪਣੇ ਤੌਰ ਤੇ ਕਰਨ, ਕਿਉਂਕਿ ਮੈਂ ਸਮਝਦਾ ਸਿੱਖਾਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ, ਸੰਪਰਦਾਵਾਂ ਜਿਹੜੀਆਂ ਉਹ ਵੀ ਅੰਮ੍ਰਿਤ ਸੰਚਾਰ ਕਰਦੀਆਂ, ਤੇ ਸਾਡਾ ਹਮੇਸ਼ਾ ਅੰਮ੍ਰਿਤ ਸੰਚਾਰ ਦੇ ਵਿੱਚ ਹਮੇਸ਼ਾ ਸਾਰਿਆਂ ਨਾਲ ਸਹਿਯੋਗ ਰਿਹਾ। ਅਸੀਂ ਤਾਂ ਕਈ ਵਾਰੀ ਜਿੱਥੇ ਨਹੀਂ ਲੋੜ ਤੋਂ ਹੁੰਦੇ ਉੱਥੇ ਕਕਾਰ ਵੀ ਫ੍ਰੀ ਭੇਜਦੇ ਹਾਂ, ਲੋੜ ਅਨੁਸਾਰ ਜੇ ਕੋਈ ਸਾਤੋਂ ਮੰਗਦਾ ਅਸੀਂ ਫ੍ਰੀ ਭੇਜ ਦਿੰਦੇ ਕਕਾਰ ਸਾਰੇ।
ਪ੍ਰਧਾਨ ਜੀ, ਵਿਧੀ ਵਿਧਾਨ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਜਿਹੜਾ ਵਿਧੀ ਵਿਧਾਨ ਵਧਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਖਾਲੀ ਪੋਸਟ ਪਈ ਉਹਨੂੰ ਭਰਿਆ ਜਾਊਗਾ, ਉਨੀ ਦੇਰ ਤੱਕ ਇਸ ਤਰ੍ਹਾਂ ਕਾਰਜਕਾਰੀ ਕੰਮ ਚੱਲਦਾ ਰਹੇਗਾ ਜੀ?
ਦੇਖੋ, ਸਾਰੇ ਸਾਰੀਆਂ ਜਿਹੜੀਆਂ ਅੰਮ੍ਰਿਤਪਾਲ ਜੀ ਸਾਰੀਆਂ ਗੱਲਾਂ ਤੇ ਵਿਚਾਰਾਂ ਹੋ ਰਹੀਆਂ, ਕਿਉਂਕਿ ਵਿਧੀ ਵਿਧਾਨ ਇਹ ਛੋਟਾ ਕਾਰਜ ਨਹੀਂ। ਹਰ ਇੱਕ ਬੰਦੇ ਦੀ ਆਪਣੀ ਆਪਣੀ ਰਾਏ ਆ, ਕੋਈ ਕਿਸ ਤਰ੍ਹਾਂ ਦੀ ਰਾਏ ਦਿੰਦਾ, ਕੋਈ ਕਿਸ ਤਰ੍ਹਾਂ ਦੀ ਰਾਏ ਦਿੰਦਾ। ਤੇ ਮੈਂ ਪਹਿਲਾਂ ਵੀ ਕਹਿ ਚੁੱਕਾ, ਅਸੀਂ ਪਹਿਲਾਂ ਲਾਗੂ ਆਪਣੇ ਜਨਰਲ ਹਾਊਸ ਦੇ ਵਿੱਚ ਮਤਾ ਆਇਆ ਸੀ ਕਿ ਵਨ ਮੈਨ ਵਨ ਪੋਸਟ, ਤੇ ਉਹ ਫਿਰ ਜ਼ਿਲ੍ਹਿਆ ਸਾਡਾ ਸਿਸਟਮ ਮੀਨਵਾਈਲ ਵੀ ਹੋ ਸਕਦਾ, ਤੇ ਨਹੀਂ ਤਾਂ ਕਿਉਂਕਿ ਉਹ ਲੰਮਾ ਕੰਮ ਆ ਹਾਲੇ ਸਾਡਾ, ਤੇ ਇਹ ਇਹਦੇ ਤੇ ਆਸ ਰੱਖੋ ਕੋਈ ਨਾ ਕੋਈ ਜਿਹੜਾ ਆ ਸਮੇਂ ਅਨੁਸਾਰ ਕੋਰਟ ਨੂੰ।
ਪ੍ਰਧਾਨ ਜੀ, ਇੱਕ ਆਖਰੀ ਸਵਾਲ ਹੈ ਜੀ। ਇਹ ਤੁਸੀਂ ਮੰਤਰੀ ਸਾਹਿਬ ਦੀ ਇੱਕ ਵੀਡੀਓ ਦੇਖੀ ਹੋਏਗੀ, ਜਥੇਦਾਰ ਸਾਹਿਬ ਦੇ ਨਾਲ ਬਹਿਸਬਾਜ਼ੀ ਕਰਦੇ ਨਜ਼ਰ ਆਉਂਦੇ ਨੇ ਜਥੇਦਾਰਾਂ ਦੀ ਨਿਯੁਕਤੀ ਬਾਰੇ। ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਹੈ, ਕਿਉਂਕਿ ਇਹ ਵਿਧਾਨ ਸਭਾ ਦਾ ਮਸਲਾ ਹੈ?
ਦੇਖੋ, ਮੈਂ ਪਹਿਲਾਂ ਵੀ ਕਹਿ ਰਿਹਾ, ਹੁਣ ਕਈ ਵਾਰੀ ਉੱਠਣਗੇ ਵੀ ਹੁਣ ਆਪ ਵਾਲੇ ਪਹਿਲਾਂ ਇਹ ਤਾਂ ਕਲੀਅਰ ਕਰਨ ਵੀ ਉਹ ਧਰਮ ਨੂੰ ਮੰਨਦੇ ਵੀ ਆ।
ਹੂੰ।
ਪਹਿਲਾਂ ਵੀ ਇਹਨਾਂ ਨੇ ਇੱਕ ਉਦੋਂ ਸਾਡੇ ਮਤਾ ਪਾ ਕੇ ਆਪਣੇ ਅਮੈਂਡਮੈਂਟ ਕੀਤੀ ਸੀ, ਜਿਹਨੂੰ ਅਸੀਂ ਪੂਰੇ ਜ਼ੋਰ ਦੇ ਨਾਲ ਵਿਰੋਧ ਕੀਤਾ ਸੀ।
ਮੰਤਰੀ ਦੀ ਆਪਦੀ ਦਾੜੀ ਚਿੱਟੀ।
ਇਹ ਸਾਡੀ ਜੁਰਿਸਡਿਕਸ਼ਨ ਹੈ। ਜੇ ਹੁਣ ਮੈਂ ਐਕਸਾਈਜ਼ ਦੀ ਕਹਾਂ ਵੀ ਸ਼੍ਰੋਮਣੀ ਕਮੇਟੀ ਨੇ ਫੈਸਲੇ ਕਰਨੇ ਆ, ਜਾਂ ਹੋਰ ਕੋਈ ਫੈਸਲੇ ਲੋਕਲ ਬਾਡੀਜ਼ ਦੇ ਕਰਨੇ ਤੇ ਸ਼੍ਰੋਮਣੀ ਕਮੇਟੀ ਕਰੂਗੀ। ਇਹ ਇੱਕ ਜੂਰਿਸਡਿਕਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਕਟ ਆ, ਤੇ ਉਹ ਪਾਰਲੀਮੈਂਟ 'ਚ ਨਹੀਂ ਡਿਸਕਸ ਹੋਣਾ, ਉਹ ਤਾਂ ਸਾਡੇ ਕੋਲ ਸ਼੍ਰੋਮਣੀ ਕਮੇਟੀ ਆਪਣੇ ਪਈ ਆ ਜਿਹੜੀ ਇਹ ਸਾਰੇ ਫੈਸਲੇ ਕਰਦੀ ਆ।
ਪ੍ਰਧਾਨ ਜੀ,
ਸੋ ਇਸ ਕਰਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ, ਇਦਾਂ ਦੇ ਜਿਹੜੇ ਵਿਵਾਦਕ ਤੌਰ ਤੇ ਨਹੀਂ ਮੈਂ ਕਹਿ ਸਕਦਾ, ਕੋਈ ਅਧਿਕਾਰ ਹੀ ਨਹੀਂ ਉਹਨਾਂ ਨੂੰ, ਉਹਨੂੰ ਆਪਣੇ ਅਸੈਂਬਲੀ ਦੇ ਵਿੱਚ ਚੱਕਣ ਦਾ ਕੋਈ ਅਧਿਕਾਰ ਨਹੀਂ, ਤੇ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪ੍ਰਬੰਧ ਕਰ ਰਹੀ ਹੈ।
ਪ੍ਰਧਾਨ ਜੀ, ਹਰਿਆਣੇ 'ਚ ਇਲੈਕਸ਼ਨ ਹੋਈਆਂ ਸੀ।
ਪ੍ਰਧਾਨ ਜੀ, ਵਕਫ ਸੋਧ ਬਿੱਲ ਦਾ ਵੀ ਬੜਾ ਵਿਰੋਧ ਕੀਤਾ ਜਾ ਰਿਹਾ ਜੀ।
ਹਾਂਜੀ,
ਵਕਫ ਸੋਧ ਬਿੱਲ ਦਾ ਵੀ ਬੜਾ ਵਿਰੋਧ ਕੀਤਾ ਜਾ ਰਿਹਾ। ਲੋਕ ਸਭਾ 'ਚ ਵੀ ਹਰਸਿਮਰਤ ਬਾਦਲ ਵੱਲੋਂ ਮੁੱਦਾ ਉਠਾਇਆ ਗਿਆ ਜੀ।
ਦੇਖੋ, ਸਿੱਖ ਕੌਮ ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਇਹ ਹਮੇਸ਼ਾ ਮਿਨੋਰਟੀ ਲਈ ਤੇ ਮਿਨੋਰਟੀ ਦੇ ਹੱਕਾਂ ਲਈ ਲੜਦਾ ਰਿਹਾ। ਅੱਜ ਵੀ ਅਸੀਂ, ਤੁਸੀਂ ਦੇਖਿਆ ਹੋਣਾ, ਪਿਛਲੇ ਬਜਟ ਇਜਲਾਸ ਦੇ ਵਿੱਚ ਅਸੀਂ ਇਸ ਐਕਟ ਦਾ ਵਿਰੋਧ ਕੀਤਾ, ਪਰ ਕਿਉਂਕਿ ਮੈਜੋਰਟੀ ਹੋਣ ਕਰਕੇ ਉਹ ਪਾਸ ਤਾਂ ਕਰਵਾ ਗਿਆ ਦੋਨਾਂ ਹਾਊਸਾਂ ਦੇ ਵਿੱਚੋਂ। ਪਰ ਮੈਂ ਸਮਝਦਾ ਕਿ ਇਹ ਮਿਨੋਰਟੀ ਤੇ ਸਿੱਧਾ ਹਮਲਾ, ਜਿਹਦੇ ਤੋਂ ਭਾਰਤ ਸਰਕਾਰ ਨੂੰ ਵੀ ਬੇਨਤੀ ਆ ਗੁਰੇਜ਼ ਕਰਨਾ ਚਾਹੀਦਾ। ਹਾਂ, ਜੇ ਕੋਈ ਕਰਨੀ ਵੀ ਆ ਤਰਮੀਮ ਤੇ ਪਹਿਲਾਂ ਉਹਨਾਂ ਨੂੰ ਉਸ ਕਮਿਊਨਿਟੀ ਨੂੰ ਕੌਨਫੀਡੈਂਸ ਚ ਲੈ ਲੈਣ, ਸੋ that ਜਿੱਥੇ ਜਿੱਥੇ ਕਿਤੇ ਕੋਈ ਖਾਸਾ ਹੈਗਾ ਆ ਉਹ ਆਪਣਾ ਦੂਰ ਹੋ ਜਾਏ।
ਪ੍ਰਧਾਨ ਜੀ, ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦੇ ਸਮਾਗਮ ਕਦੋਂ ਤੋਂ ਹੋ ਰਹੇ ਜੀ, ਸ਼ੁਰੂਆਤ ਕੀ?
ਪੰਜ ਸੌ ਪੰਜਾਹ ਸਾਲਾਂ ਦੇ ਸਾਡੇ ਅਠਾਰਾਂ ਤਰੀਕ ਤੋਂ, ਸੌਰੀ, ਤਿੰਨ ਸੌ ਪੰਜਾਹ ਸਾਲਾਂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੀਸਗੰਜ ਵਿਖੇ ਉਹ ਆਪਾਂ ਸ਼ਹੀਦੀ ਗੁਰਪੁਰਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾਂ ਤੇ ਨਾਲ ਸਾਹਿਬ ਕਲਗੀਧਰ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ। ਇਹ ਸਾਰੇ ਸਮਾਗਮ ਜਿਹੜੇ ਆ, ਇਹਨਾਂ ਦੀ ਸ਼ੁਰੂਆਤ ਅਸੀਂ ਕਰ ਦੇਣੀ ਆ ਹੁਣ ਅਠਾਰਾਂ ਤਰੀਕ ਤੋਂ। ਉਹਦੇ ਸੰਬੰਧ ਵਿੱਚ ਵੱਡੀ ਸਬ ਕਮੇਟੀ ਵੀ ਬਣਾਈ ਆ ਤੇ ਅਸੀਂ ਪੰਜ ਕਰੋੜ ਰੁਪਈਆ ਉਹਦੇ ਲਈ ਬਜਟ ਦੇ ਵਿੱਚ ਰਾਖਵਾਂ ਵੀ ਰੱਖਿਆ। ਉਹਦੇ ਲਈ ਇੱਕ ਵੱਡਾ ਨਗਰ ਕੀਰਤਨ ਉਹ ਸ਼੍ਰੀਨਗਰ ਤੋਂ ਤੇ ਦੂਜਾ ਆਸਾਮ ਤੋਂ, ਕਿਉਂਕਿ ਨਗਰ ਕੀਰਤਨ ਦੇ ਨਾਲ ਸਾਰੇ ਪ੍ਰਚਾਰਕ ਹੁੰਦੇ ਆ, ਪ੍ਰੇਰਨਾ ਵੀ ਹੁੰਦੀ ਆ। ਉਦੋਂ ਇਲਾਵਾ ਅਸੀਂ ਹੋਰ ਵੀ ਪ੍ਰੋਗਰਾਮ ਲਿਖੇ ਆ ਜਿਹੜੇ ਸਮੇਂ-ਸਮੇਂ ਸਿਰ ਤੁਹਾਡੇ ਰੂਬਰੂ ਕਰਦੇ ਰਹਾਂਗੇ, ਕਿਉਂਕਿ ਸਾਢੇ ਤਿੰਨ ਸੌ ਸਾਲਾ ਆ ਤੇ ਅਸੀਂ ਚਾਹੁੰਦੇ ਵੀ ਆ ਵੀ ਸਾਢੇ ਤਿੰਨ ਸੌ ਸਾਲਾ ਮਨਾਈਏ ਨਾ, ਕੁਝ ਵਸਾਈਏ ਵੀ, ਕੁਝ ਲੋਕਾਂ ਦੇ ਮਨਾਂ ਦੇ ਵਿੱਚ ਵਸ ਵੀ ਜਾਵੇ। ਵਸੇ ਕੀ ਕਿ ਜਿਹੜਾ ਸਤਿਗੁਰੂ ਜੀ ਨੇ ਸਾਢੇ ਤਿੰਨ ਸੌ ਸਾਲ ਪਹਿਲਾਂ ਦੂਸਰਿਆਂ ਲਈ ਬਲੀਦਾਨ ਦੇ ਕੇ ਤੇ ਉਹਨਾਂ ਦੇ ਧਰਮ ਦੀ ਰਾਖੀ ਲਈ ਆਪਣਾ ਬਲੀਦਾਨ ਦਿੱਤਾ, ਇਹ ਅੱਜ ਵੀ ਸਾਨੂੰ ਸੰਦੇਸ਼ ਜਿਹੜਾ ਘਰ ਘਰ ਦੇ ਵਿੱਚ ਜਿਹੜਾ ਆ ਉਹ ਜਾਣਾ ਚਾਹੀਦਾ ਤੇ ਅਸੀਂ ਪਹੁੰਚਾਵਾਂਗੇ ਵੀ। ਬਹੁਤ ਧੰਨਵਾਦ।
ਜਥੇਦਾਰ ਬਾਬਾ ਟੇਕ ਸਿੰਘ ਦੇ ਖਿਲਾਫ ਇੱਕ ਸ਼ਿਕਾਇਤ ਆਈ ਹੈ ਤੁਹਾਨੂੰ, ਕੀ ਉਹਦੀ ਪੜਤਾਲ ਕਰੋਗੇ? ਮੰਗ ਕੀਤੀ ਜਾਏ।
ਜਿਹੜੇ ਮੇਰੇ ਕੋ ਅੱਜ ਜਿਹੜੇ ਮੇਰੇ ਕੋ ਆਊਗੀ ਫਿਰ ਮੈਂ ਘੋਖ ਕਰੂੰਗਾ ਉਹਦੀ। ਕੋਈ
ਪ੍ਰਧਾਨ ਜੀ, ਅਕਾਲੀ ਦਲ ਦਾ ਇਜਲਾਸ ਸੀਗਾ, ਆਪ ਜੀ ਕਿਸੇ ਕਾਰਨ ਸ਼ਾਮਲ ਨਹੀਂ ਹੋ ਸਕੇ, ਅਫਵਾਹ ਫੈਲ ਰਹੀ ਸੀ ਪ੍ਰਧਾਨ ਜੀ ਫਿਰ ਨਾਰਾਜ਼ ਹੋ ਗਏ ਆ।
ਮੇਰੀ ਮੇਰੀ ਬੇਨਤੀ ਸੁਣੋ, ਦੇਖੋ ਆਹ ਮੈਂ ਤਾਂ ਹੁਣ ਵੀ ਬੈਠ ਲਾ ਕੇ ਬੈਠਾ, ਇਹ ਡਿਸਕ ਦੀ ਪ੍ਰੋਬਲਮ ਸੀਗੀ, ਮੈਂ ਤੁਹਾਨੂੰ ਵੀ ਕਲੀਅਰ ਕਰਨਾ ਚਾਹੁੰਦਾ।
ਸਿਹਤ ਦੀ ਪ੍ਰੋਬਲਮ ਤੇ ਨਾਰਾਜ਼ਗੀ ਹੈ ਜੀ।
ਉਹ ਚਲੋ ਮੀਡੀਆ ਨੇ ਆਪਣੇ ਹਿਸਾਬ ਨਾਲ ਲਾਉਣੇ ਹੁੰਦੇ, ਦਿੱਲੀ ਮੇਰਾ ਖਿਆਲ ਜੇ ਕਿਸੇ ਦੀ ਹਿੱਲੀ ਹੋਊ ਡਿਸਕ ਤਾਂ ਦੇਖ ਲਵੇ ਮੈਂ ਲੁੱਕ ਕਿੰਨਾ ਕੁ ਮਹਿਸੂਸ ਹੁੰਦਾ। ਤੇ ਇਸ ਕਰਕੇ ਮੈਂ ਆਪਣੇ ਕਨਵੇ ਵੀ ਕਰਦਾ ਸੀ, ਅਧਿਕਾਰੀਆਂ ਨੇ ਵੀ ਕਨਵੇ ਕਰ ਦਿੱਤਾ ਸੀ ਵੀ ਮੈਂ ਕਿਉਂ ਨਹੀਂ ਆ ਰਿਹਾ।